ਜਿਨ੍ਹਾਂ ਦੇ ਛੋਟੇ ਬੱਚੇ ਗਰੋਥ ਨਹੀਂ ਕਰਦੇ, ਤਾਂ ਇਹ ਬੱਚੇ ਦੀ ਤੁਸੀਂ ਗਰੋਥ ਦੇਖੋ, ਜਾਂ ਜਿਹੜੀ ਭੈਣਾਂ ਦਾ weight loss ਨਹੀਂ ਹੁੰਦਾ, ਇਹ ਭੈਣਾਂ ਨੇ weight loss ਕੀਤਾ ਪੰਦਰਾਂ ਪੰਦਰਾਂ ਕਿਲੋ ਤੋਂ ਲੈ ਕੇ ਤੀਹ ਤੀਹ ਕਿਲੋ ਤੱਕ weight loss ਵੀ ਕੀਤਾ। ਆਪਾਂ ਬਾਈਆਂ ਨਾਲ ਬਾਅਦ ਚੋਂ ਗੱਲ ਕਰਾਉਂਦੇ ਹਾਂ, ਪਹਿਲਾਂ ਭੈਣਾਂ ਨਾਲ ਗੱਲ ਕਰਾਉਂਦੇ ਵੀ ਕਿੰਨਾ weight ਇਹਨਾਂ ਨੇ loss ਕੀਤਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੁਸੀਂ ਕਿੰਨਾ weight loss ਕੀਤਾ ਜੀ?
ਮੈਂ ਵੀਰੇ ਸਾਢੇ ਚਾਰ ਮਹੀਨੇ ਵਿੱਚ ਉਨੱਤੀ ਕਿਲੋ।
ਠੀਕ ਹੈ।
ਹਾਂਜੀ।
ਤੁਸੀਂ ਕਿੰਨਾ ਜੀ?
ਹਾਂਜੀ ਵੀਰ ਜੀ, ਮੈਂ ਛੱਬੀ ਕਿਲੋ ਤਿੰਨ ਮਹੀਨਿਆਂ ਦੇ ਵਿੱਚ।
ਠੀਕ ਹੈ। ਤੁਸੀਂ ਨਹੀਂ?
ਸਤਿ ਸ਼੍ਰੀ ਅਕਾਲ ਵੀਰੇ, ਮੈਂ ਪੰਦਰਾਂ ਕਿਲੋ weight loss ਕੀਤਾ ਦੋ ਮਹੀਨਿਆਂ ਦੇ ਵਿੱਚ।
ਠੀਕ ਹੈ। ਤੁਸੀਂ ਨੇ ਕਿੰਨਾ ਕੀਤਾ ਜੀ?
ਸਤਿ ਸ਼੍ਰੀ ਅਕਾਲ ਵੀਰੇ, ਮੈਂ ਤੀਹ ਕਿਲੋ weight lose ਕੀਤਾ ਜੀ ਤਿੰਨ ਮੰਥ ਦੇ।
ਇਹ ਭੈਣ ਨੇ ਸਭ ਤੋਂ ਵੱਧ ਮਤਲਬ ਜਿਹੜਾ weight loss ਕੀਤਾ ਤੀਹ ਕਿਲੋ ਜੀ। ਕਿੰਨੇ?
ਹਾਂਜੀ, ਤੀਹ ਕਿਲੋ ਤਿੰਨ ਮਹੀਨਿਆਂ ਦੇ ਵਿੱਚ ਜੀ।
ਠੀਕ ਹੈ। ਤੁਸੀਂ ਨਹੀਂ?
ਢਾਈ ਮਹੀਨਿਆਂ 'ਚ ਚੌਦਾਂ ਕਿੱਲੋ ਵੀਰ ਜੀ।
ਠੀਕ ਹੈ। ਤੇ ਕੋਈ ਪ੍ਰੋਬਲਮ ਤਾਂ ਨਹੀਂ ਤੁਹਾਨੂੰ?
ਬਿਲਕੁਲ ਜੀ, ਕੋਈ ਪ੍ਰੋਬਲਮ ਨਹੀਂ ਹੈਗੀ ਵੀਰੇ। ਐਕਚੁਅਲੀ ਨਾ ਹੁਣ ਤਾਂ ਸਗੋਂ ਫੁੱਲ ਐਨਰਜੀ ਹੈ ਬਾਡੀ ਦੇ ਵਿੱਚ ਜੀ।
ਠੀਕ ਹੈ।
ਹਾਂਜੀ।
ਤੁਸੀਂ ਵੀਰੇ?
ਵੀਰੇ, ਮੈਂ ਜਿੰਮ ਜਾ ਜਾ ਥੱਕ ਗਿਆ, ਸਾਈਕਲ ਚਲਾ ਚਲਾ ਥੱਕ ਗਿਆ ਵੀਰੇ।
ਅੱਛਾ, ਠੀਕ ਹੈ।
ਮੈਂ ਦੋ ਮਹੀਨਿਆਂ ਦੇ ਵਿੱਚ ਮਤਲਬ ਪੰਦਰਾਂ ਕਿਲੋ weight loss ਕੀਤਾ ਜੀ।
ਠੀਕ ਹੈ। ਪਹਿਲਾਂ ਜਦੋਂ ਜਿੰਮ ਕਰਦੇ ਸੀ ਉਦੋਂ ਹੋਏ ਨਹੀਂ ਸੀ ਲੋਸ?
ਨਹੀਂ ਵੀਰੇ, weight ਹੀ ਨਹੀਂ ਸੀ loss ਹੁੰਦਾ, ਪਰ ਖਾਣ ਪੀਣ ਦਾ ਤਰੀਕਾ ਨਹੀਂ ਸੀ ਵੀ ਖਾਣਾ ਪੀਣਾ ਕੀ ਹੈ, ਨਾਲ ਨਾਲ ਖਾਈ ਪੀ ਵੀ ਜਾਂਦੇ ਸੀ, weight ਨੇ ਕਿੱਥੋਂ ਘਟਣਾ ਵੀਰੇ।
ਹੂੰ। ਤੇ ਬਈ ਤੁਸੀਂ ਮਤਲਬ ਕਿ ਅਜਿਹਾ ਕੀ ਕਰਦੇ ਹੋ ਜਿਹੜਾ ਇਹਨਾਂ ਦਾ weight loss ਜਿਹੜਾ ਦਿਨਾਂ ਦੇ ਵਿੱਚ ਹੋਣ ਲੱਗ ਜਾਂਦਾ? ਕਈ ਵਾਰ ਕਿਉਂ ਕਹਿੰਦੇ ਵੀ ਅਜਿਹਾ ਇਹ ਵਰਤਦੇ ਕੀ ਹੈ ਜਿਹੜੇ ਦਿਨਾਂ 'ਚ ਹੀ weight loss ਹੋ ਜਾਂਦਾ?
ਅਸੀਂ ਨਿਊਟ੍ਰੀਸ਼ਨ ਪ੍ਰੋਵਾਈਡ ਕਰਵਾਉਂਦੇ ਆ ਜੀ।
ਠੀਕ ਹੈ ਜੀ।
ਚਾਲੀ ਪਰਸੈਂਟ ਨਿਊਟ੍ਰੀਸ਼ਨ, ਸੱਠ ਪਰਸੈਂਟ ਤੁਹਾਡੀ ਹੋਮ ਡਾਈਟ ਆ ਜਿਹੜੀ ਵਰਕ ਕਰਦੀ ਆ weight loss ਕਰਨ ਦੇ ਵਿੱਚ।
ਹੂੰ। ਇਹ ਇੱਕ ਮਿੰਟ ਦੱਸੋ, ਇਹ ਜਿਹੜੇ ਆਪਣੇ ਘਰੇ ਮਾਵਾਂ ਭੈਣਾਂ ਹੁੰਦੀਆਂ ਉਹਨਾਂ ਨੂੰ ਪਤਾ ਨਹੀਂ ਹੁੰਦਾ ਨਿਊਟ੍ਰੀਸ਼ਨ ਕੀ ਹੁੰਦਾ, ਵੀ ਉਹਨਾਂ ਨੂੰ ਆਪਾਂ ਦੇਸੀ ਭਾਸ਼ਾ ਦੱਸੀ ਵੀ ਤੁਹਾਨੂੰ ਖੁਰਾਕ ਬਣਾ ਕੇ ਦਿੰਦੇ ਹਾਂ, ਲਿਖ ਕੇ ਦਿੰਦੇ ਹਾਂ, ਉਹ ਚੀਜ਼ਾਂ ਦੱਸੋ ਜੀ।
ਹਾਂਜੀ, ਅਸੀਂ ਇੱਕ ਡਾਈਟ ਪਲਾਨ ਦਿੰਦੇ ਹਾਂ ਜਿਸ ਦੇ ਵਿੱਚ ਤੁਹਾਡਾ ਜਿਹੜਾ ਘਰ ਦਾ ਖਾਣਾ ਉਹ ਇਨਵੋਲਵ ਹੁੰਦਾ, ਬਾਕੀ ਜੋ ਨਿਊਟ੍ਰੀਸ਼ਨ ਆ ਉਹ ਫਰੂਟਸ, ਵੈਜੀਟੇਬਲਸ, ਵਿਟਾਮਿਨਸ ਤੋਂ ਬਣਿਆ ਹੋਇਆ ਪਾਊਡਰ ਹੁੰਦਾ, ਜਿਸ ਦੇ ਰਾਹੀਂ ਅਸੀਂ ਤੁਹਾਡਾ ਜਿਹੜਾ weight ਆ ਉਹ ਲੋਸ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ। ਠੀਕ ਠੀਕ ਹੈ। ਠੀਕ ਹੈ। ਠੀਕ ਹੈ।
ਠੀਕ ਆ ਜੀ। ਉਹਦੇ ਨਾਲ ਨਾਲ ਜਿਹੜਾ ਤੁਹਾਡਾ ਰਸੋਈ ਦਾ ਖਾਣਾ ਉਹ ਤੁਹਾਨੂੰ ਦਿੰਦੇ ਰਹਿੰਦੇ ਆ।
ਹੂੰ।
ਇਹ ਨਹੀਂ ਹੈਗਾ ਵੀ ਤੁਸੀਂ ਆਪਣਾ ਕੋਈ ਵੀ ਚੀਜ਼ ਇਨਵੋਲਵ ਨਹੀਂ ਕਰਨੀ ਆਪਣੇ ਖਾਣੇ ਦੇ ਵਿੱਚ, ਅਤੇ ਸਾਰੀਆਂ ਚੀਜ਼ਾਂ ਨੂੰ ਤੁਸੀਂ ਐਡ ਕਰਕੇ ਹੀ ਆਪਣਾ ਬੇਸ weight ਆ ਜਿਹੜਾ ਉਹਨੂੰ ਘਟਾ ਸਕਦੇ ਹੋ।
ਹੂੰ। ਹੂੰ। ਤੇ ਭੁੱਖੇ ਤਾਂ ਨਹੀਂ ਰੱਖਿਆ ਜਾਊਗਾ?
ਨਹੀਂ ਜੀ, ਭੁੱਖਾ ਰੱਖਿਆ ਨਹੀਂ ਜਾਂਦਾ ਜੀ। ਇਹਦੇ ਵਿੱਚ ਤੁਹਾਨੂੰ ਫਰੂਟਸ, ਵੈਜੀਟੇਬਲਸ, ਸੈਲਡ ਸਾਰਾ ਕੁਛ ਖਾਣ ਲਈ ਦਿੱਤਾ ਜਾਂਦਾ, ਈਵਨ ਕਿ ਲਹੀ ਦਹੀਂ, ਲੱਸੀ ਸਾਰਾ ਕੁਛ ਆ ਜਿਹੜਾ ਪ੍ਰੋਵਾਈਡ ਕਰਵਾਇਆ ਜਾਂਦਾ।
ਹੂੰ।
ਪਰ ਉਹ ਡਾਈਟ ਦੇ ਅਕੋਰਡਿੰਗ ਦੇਖਿਆ ਜਾਂਦਾ, ਪਰਸਨ ਟੂ ਪਰਸਨ ਵੇਰੀ ਕਰਦਾ ਵੀ ਕਿੰਨੇ ਇਸ ਨੂੰ ਫੈਟ ਦੀ ਲੋੜ ਆ, ਕਿੰਨੀਆਂ ਇਸ ਦੀਆਂ ਕੈਲਰੀਜ਼ ਦੇ ਵਿੱਚ ਆਪਾਂ ਨੂੰ ਰੋਟੀ ਜਿਹੜੀ ਆ ਐਡ ਕਰਨ ਦੀ ਜ਼ਰੂਰਤ ਆ।
ਹੂੰ। ਤੇ ਜਿਹੜੇ ਛੋਟੇ ਬੱਚਿਆਂ ਦੀ ਗਰੋਥ ਨਹੀਂ ਹੁੰਦੀ, ਤੇ ਇਹਨਾਂ ਦੀ ਕੀ ਗਰੋਥ ਹੋਈ ਹੈ, ਵੀ ਕਿਵੇਂ ਗਰੋਥ ਕਰਦੇ ਉਹਨਾਂ ਦੀ?
ਹਾਂਜੀ, ਦੋ ਸਾਲ ਤੋਂ ਜਿਹੜਾ ਹੈਗਾ ਜੀ ਆਪਾਂ ਨਿਊਟ੍ਰੀਸ਼ਨ ਆ ਉਹ ਪ੍ਰੋਵਾਈਡ ਕਰਵਾ ਸਕਦੇ ਹਾਂ ਬੱਚੇ ਨੂੰ।
ਠੀਕ ਹੈ ਜੀ।
ਠੀਕ ਆ ਜੀ। ਤਾਂ ਸਾਡਾ ਇਸ ਦੇ ਲਈ ਜੋ ਨਿਊਟ੍ਰੀਸ਼ਨ ਆ ਉਹ ਕਿਡਸ ਗਰੋ ਆ, ਅਤੇ ਜੋ ਬੱਚਿਆਂ ਨੂੰ ਸਿਹਤ ਦੇ ਨਾਲ ਨਾਲ ਮੈਂਟਲੀ ਆ ਜਿਹੜਾ ਉਹ ਵੀ ਗਰੋਥ ਕਰਦਾ।
ਹੂੰ। ਠੀਕ ਹੈ। ਤੇ ਇੱਕ ਜਿਹਨਾਂ ਦਾ ਫੇਸ ਬਹੁਤ ਖਰਾਬ ਹੁੰਦਾ, ਛਾਈਆਂ ਹੁੰਦੀਆਂ ਜਾਂ ਫੁੰਸੀਆਂ ਹੁੰਦੀਆਂ ਨੇ, ਇਹ ਭੈਣਾਂ ਜੀ ਨੇ ਵੀ ਕੀਤਾ ਸੀਗਾ ਆਪਣਾ ਫੇਸ, ਮਤਲਬ ਤੁਸੀਂ ਪਹਿਲਾਂ ਫੁੰਸੀਆਂ ਸੀਗੀਆਂ ਜੀ?
ਨਹੀਂ ਜੀ, ਜਿੱਦਾਂ ਹੁਣ ਆਫਟਰ ਡਿਲੀਵਰੀ ਤੋਂ ਬਾਅਦ ਕਈ ਵਾਰੀ ਨਾ ਲੇਡੀਜ਼ ਦੇ ਪ੍ਰੈਗਨੈਂਸੀ ਟਾਈਮ ਛਾਈਆਂ ਪੈ ਜਾਂਦੀਆਂ ਨੇ, ਬਲੈਕਨੈਸ ਹੋ ਜਾਂਦੀ ਹੈ ਨਾ।
ਠੀਕ ਹੈ। ਹਾਂਜੀ।
ਉਹ ਕਈ ਵਾਰੀ ਅਗਲਾ ਕਹਿੰਦਾ ਵੀ ਅਸੀਂ ਇਹਨਾਂ ਨੂੰ ਕੀ ਹੁਣ ਮੈਡੀਸਨ ਲਈਏ ਜਾਂ ਫੇਸ 'ਤੇ ਕੀ ਲਗਾਈਏ ਤਾਂ ਕੋਈ ਸਾਈਡ ਇਫੈਕਟ ਨਾ ਹੋਵੇ।
ਹੂੰ।
ਉਹਦੇ ਲਈ ਸਾਡੇ ਕੋਲ ਨੈਚੁਰਲ ਪ੍ਰੋਡਕਟ ਆ ਸਕਿਨ ਬੂਸਟਰ, ਤਾਂ ਜਿਹਦਾ ਪੰਦਰਾਂ ਦਿਨ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲੂਗਾ ਅਤੇ ਤਿੰਨ ਮਹੀਨੇ ਦਾ ਕੋਰਸ ਹੁੰਦਾ ਜੀ ਆਪਣਾ।
ਅੱਛਾ ਜੀ। ਠੀਕ ਹੈ ਜੀ।
ਅਤੇ ਹੁਣ ਮੈਂ ਤੁਸੀਂ ਪਿਕ ਲਗਾ ਸਕਦੇ ਹੋ, ਦੇਖ ਲਿਓ, ਵਿੱਚ ਚੱਲਦੀ ਹੋਊਗੀ ਵੀਡੀਓ ਦੇ, ਤਾਂ ਉਹਦੇ ਵਿੱਚ ਮੇਰਾ ਫੇਸ ਕਿੱਦਾਂ ਦਾ ਅਤੇ ਔਰ ਹੁਣ ਬਾਏ ਫੇਸ ਕਿੱਦਾਂ ਦਾ।
ਬਈ ਜੀ ਕਈ ਵੀਰ ਕਹਿੰਦੇ ਵੀ ਸਟੀਰੋਇਡ ਇਹਦੇ ਵਿੱਚ ਕੋਈ ਮਤਲਬ ਸਾਈਡ ਇਫੈਕਟ ਹੁੰਦਾ ਇਹ ਤੋਂ, ਤੇ ਉਹਦੇ ਬਾਰੇ ਵੀ ਕੋਈ ਸਾਈਡ ਇਫੈਕਟ ਤਾਂ ਨਹੀਂ ਹੁੰਦਾ ਇਹਦਾ?
ਨਹੀਂ ਜੀ, ਇਹ ਜਿਹੜਾ ਪ੍ਰੋਡਕਟ ਆ ਜੀ ਆਪਣਾ ਹੰਡਰਡ ਪਰਸੈਂਟ ਵੈਜੀਟੇਟਿਵ ਆ, ਵੈਜੀਟੇਬਲਸ, ਫਰੂਟਸ ਐਂਡ ਵਿਟਾਮਿਨਸ ਤੋਂ ਬਣਿਆ ਹੋਇਆ।
ਠੀਕ ਹੈ ਜੀ। ਠੀਕ ਹੈ।
ਜਿਹੜੀਆਂ ਆਪਣੀਆਂ ਗੌਰਮੈਂਟ ਦੀਆਂ ਥ੍ਰੀ ਏਜੰਸੀਜ਼ ਨੇ, ਜਿਵੇਂ G M P, I S O and F S S A I ਤੋਂ ਮਾਨਤਾ ਪ੍ਰਾਪਤ ਆ ਜੀ ਇਹ।
ਤੇ ਇੱਕ ਜੇਕਰ ਇਹ ਮਤਲਬ ਕਿ ਰਿਜ਼ਲਟ ਨਾ ਦਿਖਾਵੇ, ਉਹਦੀ ਗਾਰੰਟੀ?
ਹਾਂਜੀ, ਜੇਕਰ ਰਿਜ਼ਲਟ ਨਹੀਂ ਆਉਂਦਾ ਜੀ, ਤੁਹਾਨੂੰ ਕੋਈ ਵੀ ਰਿਜ਼ਲਟ ਡਿਫਰੈਂਸ ਨਜ਼ਰ ਨਹੀਂ ਆਉਂਦਾ, ਤਾਂ ਅਸੀਂ ਮਨੀ ਬੈਕ ਜਿਹੜੀ ਵਾਰੰਟੀ ਆ ਉਹ ਦਿੰਦੇ ਹਾਂ ਤੁਹਾਨੂੰ। Three day money back warranty ਜਿਹੜੀ ਦਿੱਤੀ ਜਾਂਦੀ ਆ।
ਠੀਕ ਹੈ। ਜੇ ਤਿੰਨ ਦਿਨਾਂ 'ਚ ਨਾ ਰਿਜ਼ਲਟ ਆਵੇ ਤਾਂ ਪੈਸੇ ਵਾਪਸ? ਤੇ ਇੱਕ ਜਿਹਨਾਂ ਨੇ ਘਰੇ ਬਹਿ ਕੇ ਆਪਣੀ ਦਵਾਈ ਮੰਗਾਉਣੀ ਹੋਵੇ, ਉਹਨਾਂ ਵਾਸਤੇ ਦੱਸੋ।
ਹਾਂਜੀ ਹਾਂ ਹਾਂਜੀ, ਬਹੁਤ ਸਾਰੇ ਪਰਸਨਸ ਦੇ ਵਿੱਚ ਇਹ ਚੀਜ਼ ਦਾ ਜਿਹੜਾ ਡਰ ਰਹਿੰਦਾ ਵੀ ਸਾਡੇ ਕਿਤੇ ਪੈਸੇ ਡੁੱਬ ਨਾ ਜਾਣ, ਤਾਂ ਉਸ ਦੇ ਲਈ ਮੈਂ ਕਲੈਰੀਫਾਈ ਕਰਨਾ ਚਾਹੁੰਦਾ ਜੀ, ਜਿਹੜਾ ਤੁਸੀਂ ਕੋਰੀਅਰ ਆ ਉਹ ਘਰ ਬੈਠੇ ਔਨਲਾਈਨ ਔਡਰ ਕਰਕੇ ਮੰਗਵਾ ਸਕਦੇ ਹੋ। ਠੀਕ ਆ ਜੀ, ਆਪਣਾ ਤੁਸੀਂ ਸਾਨੂੰ WhatsApp ਦੇ ਥਰੂ ਜਿਹੜਾ ਕੰਟੈਕਟ ਕਰਨਾ, ਅਤੇ ਜੇਕਰ ਸਾਡੀਆਂ ਕਈ ਵਾਰ ਕਾਲਸ ਨੇ ਤੁਹਾਡੀਆਂ ਨਹੀਂ ਅਟੈਂਡ ਹੁੰਦੀਆਂ, ਤਾਂ WhatsApp ਦੇ ਉੱਤੇ ਆਪਣਾ weight ਅਤੇ ਹਾਈਟ ਲਿਖ ਕੇ ਭੇਜੋ ਸਾਨੂੰ, ਅਸੀਂ ਉਸ ਦੇ ਰਾਹੀਂ ਤੁਹਾਨੂੰ ਜਿਹੜਾ ਹੈਗਾ ਜਵਾਬ ਦੇਵਾਂਗੇ ਜੀ। ਅਤੇ ਜੋ ਕੋਰੀਅਰ ਸਰਵਿਸਿਜ਼ ਨੇ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਆਫ ਕੋਸਟ ਜਿਹੜਾ ਹੈਗਾ ਜੀ ਕੋਰੀਅਰ ਕੀਤਾ ਜਾਂਦਾ। ਜੇਕਰ ਤੁਸੀਂ ਇੰਡੀਆ ਤੋਂ ਬਾਹਰ ਵੀ ਬੈਠੇ ਹੋ, ਉੱਥੇ ਵੀ ਆਪਣਾ ਬੈਠੇ ਨਿਊਟ੍ਰੀਸ਼ਨ ਮੰਗਵਾ ਸਕਦੇ ਹੋ। ਤੁਸੀਂ ਔਨਲਾਈਨ ਔਡਰ ਕਰੋ ਸਾਨੂੰ, ਅਸੀਂ ਤੁਹਾਡਾ ਔਡਰ ਆ ਜਿਹੜਾ ਤੁਹਾਡੇ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਲੈਂਦੇ ਹਾਂ ਜੀ।